ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PIERCE PUNJAB NEWS ਵਿੱਚ। ਜਿਵੇਂ ਕਿ ਤੁਹਾਨੂੰ ਪਤਾ ਹੈ, ਬੀਤੇ ਦਿਨੀ ਸਰਹੱਦੀ ਲੋਕ ਸੇਵਾ ਸਮਿਤੀ, ਮੰਨਤ ਦਿਲ ਸੇ ਚੈਨਲ ਤੇ PIERCE PUNJAB NEWS ਵੱਲੋਂ ਸਿਵਲ ਹਸਪੀਟਲ ਤਰਨਤਾਰਨ ਵਿਖੇ ਲਗਾਇਆ ਗਿਆ ਸੀ ਖੂਨਦਾਨ ਕੈਂਪ। ਇਹ ਖੂਨਦਾਨ ਕੈਂਪ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਦੀ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਲਗਾਇਆ ਗਿਆ। ਇਸ ਦਿਨ ਸ਼ਹਿਰ ਦੇ ਕਈ ਮਹਾਨ ਹਸਤੀਆਂ ਨੇ ਆ ਕੇ ਉਹਨਾਂ ਦੇ ਤਸਵੀਰਾਂ ਅੱਗੇ ਸ਼ਰਧਾ ਦੇ ਫੁੱਲ ਸਮਰਪਿਤ ਕੀਤੇ। ਇਸ ਕੈਂਪ ਦੀ ਸ਼ੁਰੂਆਤ ਪ੍ਰਸ਼ਾਸਨ ਹਸਪਤਾਲ ਦੀ ਟੀਮ ਦੀ ਇਜਾਜ਼ਤ ਨਾਲ ਕੀਤੀ ਗਈ। ਸ਼ੁਰੂ ਹੋਣ ਤੋਂ ਪਹਿਲਾਂ ਸ਼ਹੀਦ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ ਜੀ ਦੀ ਤਸਵੀਰ ਦੇ ਅੱਗੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਤੇ ਉਹਨਾਂ ਨੂੰ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕੀਤਾ ਗਿਆ। ਇਸ ਮੌਕੇ ਤੇ ਖਾਸ ਮਹਿਮਾਨ ਭੁਪਿੰਦਰ ਅਗਰਵਾਲ, ਸੁਮਿਤ ਕੁਮਾਰ ਅਤੇ ਅਮਨਦੀਪ ਸਿੰਘ ਸੰਧੂ ਜੀ, ਹੰਸਰਾਜ ਜੀ ਵੱਲੋਂ ਵੀ ਹਿੱਸਾ ਲਿਆ ਗਿਆ। ਡਾਕਟਰ ਸੁਰਿੰਦਰ ਕੌਰ ਜੀ ਸੋਢੀ ਅਤੇ ਸਰਹੱਦੀ ਲੋਕ ਸੇਵਾ ਸਮਿਤੀ ਦੀ ਟੀਮ ਵੱਲੋਂ ਆਏ ਸਾਰੇ ਮਹਿਮਾਨਾਂ ਅਤੇ ਖੂਨ ਦੇ ਦਾਨੀਆਂ ਦਾ ਵਿਸ਼ੇਸ਼ ਸਵਾਗਤ ਕੀਤਾ ਗਿਆ। ਤਰਨਤਾਰਨ ਸ਼ਹਿਰ ਅਤੇ ਪਿੰਡਾਂ ਦੇ ਨਿਵਾਸੀਆਂ ਨੇ ਇਸ ਕੈਂਪ ਵਿੱਚ ਹੁੰਮ ਹੁਮਾ ਕੇ ਹਿੱਸਾ ਲਿਆ ਅਤੇ ਇਸ ਉਪਰਾਲੇ ਨੂੰ ਮਹਾਂਦਾਨ ਅਤੇ ਪ੍ਰਸ਼ੰਸਾਯੋਗ ਕਿਹਾ ਗਿਆ। ਖੂਨਦਾਨ ਕਰਨ ਆਏ ਸੱਜਣਾਂ ਵਾਸਤੇ ਰਿਫਰੈਸ਼ਮੈਂਟ ਦਾ ਖਾਸ ਪ੍ਰਬੰਧ ਸਰਹੱਦੀ ਲੋਕ ਸੇਵਾ ਸਮਿਤੀ ਅਤੇ ਭਾਰਤੀ ਸੇਵਾ ਸਮਿਤੀ ਵੱਲੋਂ ਕੀਤਾ ਗਿਆ।
ਮਹਿੰਦਰ ਕੁਮਾਰ ਅਗਰਵਾਲ ਜੀ ਆਪਣੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਗੌ ਰਕਸ਼ਾ ਵਿਭਾਗ ਦੇ ਕੇਂਦਰੀ ਮੰਤਰੀ ਦੇ ਨਾਤੇ ਇਹਨਾਂ ਕੋਲ ਜ਼ਿੰਮੇਵਾਰੀ ਆ ਤੇ ਅੱਜ ਆਏ ਸਾਡੇ ਚ ਆਏ ਆ ਤੇ ਗੱਲਬਾਤ ਕਰਨਗੇ।
ਪੰਜਾਬ ਦੇ ਵਿੱਚ ਇਹ ਸੀਮਾ ਜਾਗਰਣ ਮੰਚ ਦਾ ਨਾਮ ਸਰਹੱਦੀ ਲੋਕ ਸੇਵਾ ਵਾ। ਸਰਹੱਦੀ ਲੋਕ ਸੇਵਾ ਸਮਿਤੀ ਪੰਜਾਬ ਪ੍ਰਾਂਤ ਨੇ ਫੈਸਲਾ ਕੀਤਾ ਕਿ ਜੋ ਅੱਜ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਔਰ ਸੁਖਦੇਵ ਨੂੰ ਤੇਈ ਮਾਰਚ ਉੱਨੀ ਸੌ ਇਕੱਤੀ ਨੂੰ ਜੋ ਫਾਂਸੀ ਜਿਹੜੀ ਆ ਉਹ ਚੌਵੀ ਮਾਰਚ ਨੂੰ ਹੋਣ ਵਾਲੀ ਸੀ, ਉਹ ਤੇਈ ਮਾਰਚ ਨੂੰ ਦਿੱਤੀ ਗਈ, ਧੋਖੇ ਨਾਲ ਦਿੱਤੀ ਗਈ ਲਾਹੌਰ ਦੇ ਵਿੱਚ। ਉਹਦੀ ਯਾਦ ਵਿੱਚ ਇਹ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹਾ ਕੇਂਦਰ ਦੇ ਉੱਤੇ ਬਲੱਡ ਡੋਨੇਸ਼ਨ ਕੈਂਪ ਜਿਹੜੇ ਆ ਲਗਾਏ ਜਾ ਰਹੇ ਆ। ਤੋ ਇਹ ਸ- ਸਾਡੀ ਟੀਮ, ਸਾਡੀ ਜ਼ਿਲ੍ਹੇ ਦੀ ਟੀਮ ਸਰਹੱਦੀ ਲੋਕ ਸਮਿਤੀ ਦੀ ਔਰ ਸਾਡੇ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਅਧਿਕਾਰੀ, ਇਹ ਸਭ ਨੂੰ ਅਪੀਲ ਕਰੂੰਗਾ ਕਿ ਇਸ ਮਹਾਨ ਦਿਨ ਦੇ ਉੱਤੇ ਜੋ ਸ਼ਹੀਦਾਂ ਦਾ ਦਿਨ ਆ, ਔਰ ਪੰਜਾਬ 'ਚ ਵਿਸ਼ੇਸ਼ਤਾ ਇਸ ਕਰਕੇ ਕਿ ਸੁਖਦੇਵ ਜੀ ਵੀ ਲੁਧਿਆਣੇ ਦੇ ਸੀ ਤੇ ਭਗਤ ਸਿੰਘ ਜੀ ਵੀ ਪੰਜਾਬ ਦੇ ਸੀਗੇ, ਖਟਕੜ ਕਲਾਂ ਤੋਂ। ਤੋ ਇਸ ਕਰਕੇ ਇਹ ਵਿਸ਼ੇਸ਼ ਦਿਨ ਅੱਜ ਸਾਡੇ ਪੰਜਾਬ ਵਾਸਤੇ ਹੋਰ ਵੀ ਮਹੱਤਵਪੂਰਨ ਆ। ਦਿਨ ਵਾਸਤੇ ਜਿਨ੍ਹਾਂ ਨੇ ਇਹ ਉਪਰਾਲਾ ਅਪਣਾਇਆ ਵਾ ਸਰਹੱਦੀ ਲੋਕ ਸੇਵਾ, ਇਹ ਵਧਾਈ ਦੇ ਪਾਤਰ। ਅਸੀਂ ਡਾਕਟਰਾਂ ਦਾ ਵੀ ਧੰਨਵਾਦੀ ਕਰਦੇ ਹਾਂ ਔਰ ਜਿਹੜੇ ਬਲੱਡ ਡੋਨੇਟ ਕਰ ਰਹੇ ਆ, ਬਲੀਡ ਕਰਾ ਰਹੇ ਆ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਜੈ ਭਾਰਤ।
ਖੂਨਦਾਨ ਕਰਨ ਤੋਂ ਬਾਅਦ ਹਸਪਤਾਲ ਦੀ ਟੀਮ ਵੱਲੋਂ ਇਹ ਸੁਨਿਸ਼ਚਿਤ ਕੀਤਾ ਗਿਆ ਕਿ ਸਾਰੇ ਡੋਨਰ ਬਿਲਕੁਲ ਸਹੀ ਸਲਾਮਤ ਤੇ ਬਿਲਕੁਲ ਸਿਹਤਮੰਦ ਹਨ ਤੇ ਉਹਨਾਂ ਨੇ ਜੋ ਖੂਨਦਾਨ ਕਰਨ ਤੋਂ ਬਾਅਦ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਿਹਤ ਪੱਖੋਂ ਪ੍ਰੋਬਲਮ ਨਹੀਂ ਆ ਰਹੀ।
ਹਸਪੀਟਲ ਤਰਨਤਾਰਨ ਦੇ ਵਿੱਚ ਖੂਨਦਾਨ ਦਾ ਕੈਂਪ ਲੱਗਾ ਸੀ ਤੇ ਖੂਨਦਾਨ ਕੀਤਾ ਵਾ। ਤੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਵੀ ਖੂਨਦਾਨ ਇੱਕ ਮਹਾਨ ਦਾਨ ਆ, ਇਹ ਕਰਨਾ ਜ਼ਰੂਰੀ ਆ ਔਰ ਕਿਸੇ ਵੇਲੇ ਕਿਸੇ ਵਿਅਕਤੀ ਦੀ ਖੂਨ ਨੂੰ ਹੀ ਜਾਨ ਜਾ ਸਕਦੀ ਹੈ। ਤੇ ਸਾਰੇ ਭਰਾ ਆਪਣਾ ਕੋਸ਼ਿਸ਼ ਕਰਿਆ ਕਰੋ ਖੂਨਦਾਨ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੂਨਦਾਨ ਕਰਨ ਤੋਂ ਬਾਅਦ ਸਾਰੇ ਹੀ ਡੋਨਰਸ ਨੂੰ ਟੀਮ ਵੱਲੋਂ ਸਰਟੀਫਿਕੇਟਸ ਅਤੇ ਮੈਡਲਸ ਨਾਲ ਸਨਮਾਨਿਤ ਕੀਤਾ ਗਿਆ।
ਮੇਰਾ ਨਾਮ ਗੌਰਵ ਭਗਤ ਸਿੰਘ ਦੇ ਉਹਨਾਂ ਦੇ ਖਾਸ ਉਤਸਵ ਤੇ ਤੇ ਆਪਾਂ ਸਾਰਿਆਂ ਨੂੰ ਜੋ ਕਿ ਰਕਤਦਾਨ ਕਰਨਾ ਚਾਹੀਦਾ ਆ, ਤੇ ਰਕਤਦਾਨ ਜੋ ਕਿ ਮਹਾਂਦਾਨ ਹੈ ਤੇ ਇਹ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਬਲਕਿ ਇਹਨਾਂ ਆਪਣੇ ਸੌ ਮਤਲਬ ਉਹ ਹੈਗੇ ਨੇ ਵਾਧੇ ਕਿ ਮਤਲਬ ਆਪਾਂ ਕਿਸੇ ਦੇ ਵੀ ਮਤਲਬ ਅੱਜ ਆਪਾਂ ਇੱਥੇ ਡੋਨੇਟ ਕਰ ਰਹੇ ਹਾਂ ਤੇ ਕੱਲ੍ਹ ਆਪਾਂ ਨੂੰ ਲੋੜ ਪੈਂਦੀ ਆ ਤੇ ਆਪਾਂ ਇਸ ਚੀਜ਼ ਨੂੰ ਆਪਾਂ ਲੈ ਵੀ ਸਕਦੇ ਹਾਂ। ਕੱਲ੍ਹ ਨੂੰ ਆਪਾਂ ਨੂੰ ਬਾਕਾਇਦਾ ਇਹਨਾਂ ਵੱਲੋਂ ਸਰਟੀਫਿਕੇਟ ਵੀ ਦਿੱਤਾ ਜਾਂਦਾ ਆ, ਤੇ ਇਸ ਕਰਕੇ ਮੇਰੀ ਅਪੀਲ ਹੈ ਕਿ ਵੱਧ ਚੜ੍ਹ ਕੇ ਜਿਹੜਾ ਬਲੱਡ ਡੋਨੇਟ ਕੀਤਾ ਜਾਵੇ। ਧੰਨਵਾਦ।
ਇਸ ਵਿਸ਼ੇਸ਼ ਮੌਕੇ ਤੇ ਪਹੁੰਚੇ ਹੋਏ ਖੂਨਦਾਨ ਕਰਨ ਵਾਲੇ ਸੱਜਣਾ ਅਤੇ ਵਿਸ਼ੇਸ਼ ਮਹਿਮਾਨਾਂ ਦਾ ਡਾਕਟਰ ਸੁਰਿੰਦਰ ਕੌਰ ਸੋਢੀ ਅਤੇ ਸਰਹੱਦੀ ਲੋਕ ਸੇਵਾ ਸਮਿਤੀ ਦੀ ਸਮੂਹ ਟੀਮ ਵੱਲੋਂ ਸਨਮਾਨਿਤ ਕੀਤਾ ਗਿਆ।
ਇਸ ਖੂਨਦਾਨ ਕੈਂਪ ਦੀ ਪ੍ਰਸ਼ਾਸਨ ਵੱਲੋਂ ਤੇ ਬਹੁਤ ਹੀ ਸਾਰੀਆਂ ਹਸਤੀਆਂ ਵੱਲੋਂ ਸ਼ਲਾਘਾ ਕੀਤੀ ਗਈ। ਇਸੇ ਤਰ੍ਹਾਂ ਦੀ ਵੀਡੀਓਜ਼ ਲਈ ਜੁੜੇ ਰਹੋ PIERCE PUNJAB NEWS।